wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਡਾ ਤੋਹਫਾ ਦਿੱਤਾ ਗਿਆ। ਅੱਜ ਸ਼ਹਿਰ ਦੇ ਵਿੱਚ 138 ਕਰੋੜ ਰੁਪਏ ਅਤੇ 82 ਲੱਖ ਰੁਪਏ ਦੀ ਲਾਗਤ ਦੇ ਨਾਲ ਸੀਵਰੇਜ ਅਤੇ ਜਲ ਸਪਲਾਈ ਪ੍ਰੋਜੈਕਟ ਦਾ ਨੀਂਹ ਪੱਥਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਰੱਖਿਆ ਗਿਆ ਹੈ। ਇੱਥੋਂ ਦੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਨਤਕ ਇਕੱਠ ਨੂੰ ਸੰਬੋਧਨ ਕੀਤਾ ਗਿਆ ਹੈ ਤੇ ਇਸ ਦੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ 138.82 ਕਰੋੜ ਰੁਪਏ ਦੇ ਪ੍ਰੋਜੈਕਟਾਂ ਦੇ ਨਾਲ ਨਵੇਂ ਸੀਵਰੇਜ ਸਿਸਟਮ ਅਤੇ 90 ਕਰੋੜ 68 ਲੱਖ ਰੁਪਏ, ਜਦਕਿ ਜਲ ਸਪਲਾਈ ਦੇ ਪ੍ਰੋਜੈਕਟਾਂ ਦੇ ਲਈ 48 ਕਰੋੜ 14 ਲੱਖ ਰੁਪਏ ਖਰਚੇ ਜਾਣਗੇ। ਸੋ ਇੱਕ ਪਾਸੇ ਸੀਵਰੇਜ ਦੀ ਵਿਵਸਥਾ ਵੀ ਕੀਤੀ ਗਈ ਹੈ। ਸੀਵਰੇਜ ਦੇ ਉੱਤੇ ਵੀ 90 ਕਰੋੜ 68 ਲੱਖ ਰੁਪਏ ਦਾ ਖਰਚਾ ਆਵੇਗਾ ਤੇ ਜਲ ਸਪਲਾਈ ਦੇ ਪ੍ਰੋਜੈਕਟ ਤੇ 48 ਕਰੋੜ 14 ਲੱਖ ਰੁਪਏ ਦਾ ਖਰਚਾ ਆਵੇਗਾ। ਸੋ ਮੁੱਖ ਮੰਤਰੀ ਦੇ ਵੱਲੋਂ ਇਸ ਵੱਡੇ ਪ੍ਰੋਜੈਕਟ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਹੁਣ ਲੋਕਾਂ ਨੂੰ ਪੀਣ ਵਾਲੇ ਪਾਣੀ ਅਤੇ ਸੀਵਰੇਜ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਇੱਥੇ ਦੱਸਿਆ ਗਿਆ, ਤੁਸੀਂ ਸਿਆਣੇ ਬੰਦੇ ਬੈਠੇ ਹੋ, ਇਹ ਕੰਮ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀ। ਮੈਂ ਇਹਨੂੰ ਕੋਈ ਆਪਣੀ ਪ੍ਰਾਪਤੀ ਨਹੀਂ ਮੰਨਦਾ ਵੀ ਪ੍ਰਾਪਤੀ ਹੈ ਜੀ ਮੁਕਤਸਰ 'ਚ 90 ਕਰੋੜ 91 ਕਰੋੜ ਰੁਪਈਏ ਦਾ ਸੀਵਰੇਜ ਪਾਉਣ ਦਾ ਜਿਹੜਾ ਪ੍ਰੋਜੈਕਟ ਹੈ ਉਹਦਾ ਉਦਘਾਟਨ ਕਰਤਾ। 70-71 ਕਿਲੋਮੀਟਰ ਪਹਿਲਾਂ ਵਾਲਾ ਜਿਹੜਾ ਸੀ ਉਹ ਠੀਕ ਕਰਾਂਗੇ, 30 ਕਿਲੋਮੀਟਰ ਹੋਰ ਐਡ ਕਰ ਲਿਆ, ਨਵੀਂ ਆਬਾਦੀ ਬਣ ਗਈ। ਇਹ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀ। ਮਤਲਬ ਇਹਦੇ ਬਾਰੇ ਤਾਂ ਆਪਾਂ ਇਦਾਂ ਸੋਚੀਏ ਕਿ ਆਪਾਂ ਲੇਟ ਕਿਉਂ ਹੋ ਗਏ। ਮੈਂ ਅਕਸਰ ਕਹਿਣਾ, ਦੁਨੀਆ ਚੰਦ ਤੇ ਚੜ੍ਹ ਗਈ, ਗੇੜੇ ਕਈ ਮਾਰਿਆ ਇਹ ਚੰਦ ਦੇ, ਉਹ ਜਗ੍ਹਾ ਜੀ ਦੇਖਦੇ ਫਿਰਦੇ ਆ ਕਲੋਨੀ ਕੱਟਣ ਨੂੰ ਉੱਥੇ। ਹੁਣ ਮੰਗਲ ਗ੍ਰਹਿ ਤੇ ਜਾਇਆ ਏ ਐਲਨ ਮਸਕ ਹੋਰੀਂ, ਕਹਿੰਦੇ ਹੁਣ ਬੰਦੇ ਭੇਜਿਆ ਕਰਾਂਗੇ ਜਿਹੜੇ ਜਾ ਵੀ ਆਇਆ ਕਰਨਗੇ, ਮੁੜ ਵੀ ਆਇਆ ਕਰਨਗੇ। ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ। ਅਸੀਂ 2 ਨਵੰਬਰ 2025 ਆ ਫਿਰਦੇ ਆ ਸੀਵਰੇਜਾਂ ਦੇ ਉਦਘਾਟਨ ਕਰਦੇ। ਇਹ ਵੈਸੇ ਜੈਕਾਰੇ ਵਾਲੀ ਗੱਲ ਹੈ ਨਹੀਂ। ਇੱਕ ਤਾਂ ਇਹ ਬਦਲਣਾ, ਸਭ ਤੋਂ ਪਹਿਲਾਂ ਤਾਂ ਇਹੀ ਬਦਲੀਏ। ਉਹਨਾਂ ਨੇ ਆਦਤਾਂ ਪਾਈਆਂ, ਹਰ ਗੱਲ ਤੇ ਬੋਲੇ ਸੋ ਨਿਹਾਲ। ਕੋਈ ਕੰਮ ਕਰ ਲਈਏ, ਚੰਗੇ ਕੰਮ ਕਰ ਲਈਏ, ਜਵਾਕ ਪੜ੍ਹਾ ਲਈਏ, ਕੋਈ ਕਾਲਜ ਖੋਲ੍ਹ ਲਈਏ, ਵਧੀਆ ਨੌਕਰੀਆਂ ਤੇ ਲਾ ਲਈਏ, ਉੱਦੇ ਜੈਕਾਰੇ ਛੱਡ ਦਾਂਗੇ।
ਪਰ ਇਹ ਕਸੂਰ ਨਹੀਂ ਨਾ ਤੁਹਾਡਾ, ਤੁਹਾਨੂੰ ਆਦਤਾਂ ਹੀ ਇਹੋ ਜਿਹੀਆਂ ਪਾ ਲੀਆਂ ਬਾਦਲਾਂ ਨੇ ਵੀ ਜੈਕਾਰਾ ਤੁਸੀਂ ਛੱਡਦੇ ਨਹੀਂ, ਆਪ ਹੀ ਛੁੱਟ ਜਾਂਦਾ। ਸਹੀ ਹੈ ਨਾ? ਹੋਰ ਇਹ ਥੋੜਾ ਜਿਹਾ ਬਦਲੀਏ, ਥੋੜਾ ਜਿਹਾ ਇਹ ਵੀ ਬਾਅਦ ਚ ਕਰ ਲਾਂਗੇ। ਐਂ ਚਮਲਾਏ ਨੇ ਲੀਡਰ ਤੁਸੀਂ ਜਿੰਦਾਬਾਦ ਕਰ ਕਰਕੇ। ਆਰਾਮ ਨਾਲ ਪਹਿਲਾਂ ਕੰਮ ਕੁੰਮ ਦੇਖੋ, ਫੇਰ ਪਰਖੋ। ਸਬਜ਼ੀ ਲੈਣ ਵੇਲੇ ਉਹਦੀ ਸਾਰੀ ਟੋਕਰੀ ਫਰੋਲ ਦਿੰਦੇ ਆ ਟਿੰਡੋਆਂ ਦੀ, ਆਹ ਕਿਵੇਂ ਆ, ਥੋੜੀ ਜਿਹੀ ਪਿੱਲੀ ਇਹ ਨਾ ਪਾਈ, ਆਹ ਆਲੂ ਥੋੜਾ ਜਿਹਾ ਵਿੰਗਾ ਜਿਹਾ ਲੱਗਦਾ ਇਹ ਨਾ ਪਾਈ। ਮੱਝਾਂ ਖਰੀਦਣ ਵੇਲੇ, ਪਸ਼ੂ ਖਰੀਦਣ ਵੇਲੇ ਤੋਂ ਤਾਂ ਮੁਕਤਸਰ ਦੀ ਮੰਡੀ ਲੱਗਦੀ ਹੈ ਵੱਡੀ, ਉਹਦੀ ਨਸਲ ਪੁੱਛਦੇ ਆ, ਪੂਰਾ ਉਹਦਾ ਖਾਨਦਾਨ ਚੈੱਕ ਕਰਦੇ ਆ ਮੱਝਾਂ ਦਾ, ਘੋੜਿਆਂ ਦਾ। ਲੀਡਰਾਂ ਨੂੰ ਐਂ ਵੋਟਾਂ ਪਾਈ ਗਏ, ਇਹ ਹੀ ਨਹੀਂ ਪੁੱਛਿਆ ਵੀ ਕੌਣ ਆ, ਕਿੱਥੋਂ ਦਾ, ਕੀ ਕਰਦਾ ਸੀ, ਐਂ ਪਾਈ ਗਏ। ਆ ਫਿਰਦੇ ਆ ਸੀਵਰੇਜ ਦਾ ਉਦਘਾਟਨ ਕਰਦੇ। ਮੈਨੂੰ ਤਾਂ ਦੱਸਿਆ ਕਹਿੰਦੇ 30 ਸਾਲਾਂ ਬਾਅਦ ਕੋਈ ਕੰਮ ਹੋਇਆ ਇੱਥੇ, 30 ਸਾਲਾਂ ਬਾਅਦ। ਆ ਲਓ, 30 ਸਾਲਾਂ ਬਾਅਦ ਇੱਥੇ ਰਹਿੰਦੇ ਰਹੇ ਐ, ਇੱਥੋਂ ਜਿੱਤਦੇ ਰਹੇ ਐ, ਇੱਥੋਂ ਦੇ ਮੁੱਖ ਮੰਤਰੀ ਰਹੇ ਆ, ਆਪਣਾ ਜ਼ਿਲ੍ਹਾ ਕਹਿੰਦੇ ਰਹੇ ਐ ਕਿ ਸਾਡਾ ਹੈ, ਇਹ ਸਾਡਾ ਗੜ੍ਹ ਹੈ। ਆਹ ਦੇਖ ਲਓ ਕੀ ਹਾਲ ਹੈ ਗੜ੍ਹ ਦਾ।
ਉਧਰ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬਿਹਾਰ ਦੇ ਵਿੱਚ ਚੋਣ ਪ੍ਰਚਾਰ ਪੂਰੇ ਜ਼ੋਰ ਸ਼ੋਰ ਦੇ ਨਾਲ ਚੱਲ ਰਿਹਾ ਹੈ। ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਬਿਹਾਰ ਦੇ ਵਿੱਚ ਖੁਦ ਚੋਣ ਸਭਾਵਾਂ ਜਿਹੜੀਆਂ ਨੇ ਪ੍ਰਧਾਨ ਮੰਤਰੀ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਰੋਡ ਸ਼ੋਅ ਵੀ ਪ੍ਰਧਾਨ ਮੰਤਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਬਿਹਾਰ ਦੇ ਵਿੱਚ ਆਰਾ ਤੇ ਨਵਾਦਾ ਦੀਆਂ ਚੁਣਾਵੀ ਸਭਾਵਾਂ ਨੂੰ ਸੰਬੋਧਨ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਨਾ ਪਹੁੰਚੇ। ਐਤਵਾਰੇ ਵਾਲੇ ਦਿਨ ਪ੍ਰਧਾਨ ਮੰਤਰੀ ਮੋਦੀ ਵੱਲੋਂ ਪਟਨਾ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਮੋਦੀ ਦੇ ਨਾਲ ਉੱਥੋਂ ਦੇ ਕਈ ਆਗੂ ਵੀ ਮੌਜੂਦ ਸਨ। ਇਸ ਮੌਕੇ ਉਹ ਰਜਿੰਦਰ ਨਗਰ ਪਹੁੰਚੇ। ਰਾਸ਼ਟਰ ਕਵੀ ਨਾਮਧਾਰੀ ਸਿੰਘ ਦਿਨਕਰ ਦੀ ਪ੍ਰਤਿਮਾ ਦੇ ਉੱਤੇ, ਉਹਨਾਂ ਦੀ ਮੂਰਤੀ ਦੇ ਉੱਤੇ ਉਹਨਾਂ ਨੇ ਫੁੱਲ ਮਾਲਾਵਾਂ ਭੇਂਟ ਕੀਤੀਆਂ। ਇਸ ਤੋਂ ਬਾਅਦ ਰੋਡ ਸ਼ੋਅ ਆਰੰਭ ਕੀਤਾ ਤੇ ਇਸ ਤੋਂ ਬਾਅਦ ਸੰਸਦ ਤੇ ਕੇਂਦਰ ਮੰਤਰੀ ਲਲਨ ਸਿੰਘ, BJP ਪ੍ਰਦੇਸ਼ ਪ੍ਰਧਾਨ ਦਲੀਪ ਜੈਸਵਾਲ, ਸਾਂਸਦ ਰਵੀ ਸ਼ੰਕਰ ਪ੍ਰਸਾਦ ਤੇ BJP ਦੇ ਹੋਰ ਕਈ ਵੱਡੇ ਆਗੂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਸਨ। ਇਸ ਮੌਕੇ ਵੱਡੇ ਪੱਧਰ ਤੇ ਜਨ ਸੈਲਾਬ ਵੀ ਦੇਖਣ ਨੂੰ ਮਿਲਿਆ। ਪ੍ਰਧਾਨ ਮੰਤਰੀ ਮੋਦੀ ਦੇ ਰੋਡ ਸ਼ੋਅ ਦੌਰਾਨ ਉਹਨਾਂ ਦੀ ਝਲਕ ਦੇਖਣ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸੜਕਾਂ ਤੇ ਉਮੜ ਪਏ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੂਰੀ ਤਰ੍ਹਾਂ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਵੀ ਬਿਹਾਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਬਿਹਾਰ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਰਾਹੁਲ ਗਾਂਧੀ ਨੇ ਮਹਾਗਠਬੰਧਨ ਦੀ ਜਿੱਤ ਦਾ ਦਾਅਵਾ ਕੀਤਾ ਹੈ। ਇਸ ਮੌਕੇ ਰਾਹੁਲ ਗਾਂਧੀ ਨੇ ਜਿੱਥੇ BJP ਦੇ ਉੱਤੇ ਸਿਆਸੀ ਨਿਸ਼ਾਨਾ ਸਾਧਿਆ, ਉੱਥੇ BJP ਦੇ ਉੱਤੇ ਵੋਟਾਂ ਚੋਰੀ ਕਰਨ ਦੇ ਇਲਜ਼ਾਮ ਵੀ ਲਗਾਏ ਨੇ।
महागठबंधन जीत रहा है, स्वीप कर रहा है। मगर एक बात मैं आपसे कहना चाहता हूं, हमने महाराष्ट्र में देखा कर्नाटक में देखा, हरियाणा में देखा, मध्य प्रदेश में देखा कि BJP ने और आरएसएस ने मिलकर चुनाव के चुनाव चोरी किए हैं, चुनाव के चुनाव चोरी किए हैं। और मैं आपको बता रहा हूं, साफ बता रहा हूं, बिहार में इलेक्शन कमीशन ने महागठबंधन के वोटरों को काटा है, निकाला है वोटर लिस्ट से, और इसका सबूत हम आपको दे देंगे, दिया है और फिर से दे देंगे। तो आपकी जिम्मेदारी है कि जब ये वोट चोरी करने की कोशिश करेंगे, जो बिहार में करेंगे, आप उनके सामने पोलिंग बूथ पे खड़े दिखाई दोगे और कहोगे भैया हम चोरी नहीं करने देंगे, वोट चोरी बिहार में नहीं होगी। क्योंकि वोट चोरी संविधान को रद्द करने का तरीका है। वोट चोरी अंबेडकर जी और गांधी जी के जो विचार थे, विचारधारा थी, जो उनका विजन था, जो उनकी सोच थी, उसकी हत्या करने की कोशिश है। तो ये बात आप याद रखिए, वोट चोरी नहीं होने देनी है, पोलिंग बूथ पे अच्छी तरह खड़ा होना है और दम लगाकर वोट चोरी रोकनी है।
ਉਧਰ ਕੇਂਦਰ ਸਰਕਾਰ ਦੇ ਵੱਲੋਂ Punjab ਯੂਨੀਵਰਸਿਟੀ ਦੀ ਸੈਨੇਟ ਅਤੇ ਸਿੰਡੀਕੇਟ ਖਤਮ ਕਰਨ ਦੇ ਮੁੱਦੇ ਤੇ ਐਮਪੀ ਮੀਤ ਹੇਅਰ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਹੈ। ਮੀਤ ਹੇਅਰ ਨੇ ਕਿਹਾ ਕਿ Punjab ਦੇ ਹੱਕਾਂ ਦੇ ਨਾਲ ਸਿੱਧਾ ਸਿੱਧਾ ਧੱਕਾ ਕੇਂਦਰ ਦੀ BJP ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਪਹਿਲਾਂ ਭਾਖੜਾ ਪ੍ਰਬੰਧਨ ਬੋਰਡ ਨੂੰ ਲੈ ਕੇ ਤੇ ਹੁਣ Punjab ਯੂਨੀਵਰਸਿਟੀ ਦੇ ਵਿੱਚ ਇਸ ਤਰ੍ਹਾਂ ਦੀ ਦਖਲ ਅੰਦਾਜ਼ੀ ਨੂੰ ਉਹਨਾਂ ਨੇ Punjab ਵਿਰੋਧੀ ਦੱਸਿਆ। ਉਹਨਾਂ ਕਿਹਾ ਕਿ ਇਹ ਸਿੱਧੀ ਸਿੱਧੀ ਸੰਵਿਧਾਨ ਦੀ ਉਲੰਘਣਾ ਕੀਤੀ ਜਾ ਰਹੀ ਹੈ ਅਤੇ Punjab ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਅੱਜ ਇੱਕ ਵਾਰੀ ਫੇਰ ਕੇਂਦਰ ਸਰਕਾਰ ਨੇ ਜਿਹੜਾ ਆਪਣਾ Punjab ਵਿਰੋਧੀ ਇੱਕ ਹੋਰ ਫੈਸਲਾ ਜਿਹੜਾ ਲਿਆ ਹੈਗਾ, ਇਸ ਤੋਂ ਪਹਿਲਾਂ ਵੀ BBMB ਚ ਸਿੱਧੀ ਦਖਲਅੰਦਾਜ਼ੀ ਤੋਂ ਬਾਅਦ ਅੱਜ Punjab ਦਿਵਸ ਵਾਲੇ ਦਿਨ ਇਹ ਫੈਸਲਾ ਕਰਨਾ ਕਿ ਜੀ Punjab ਯੂਨੀਵਰਸਿਟੀ ਦੀ ਜਿਹੜੀ ਸਿੰਡੀਕੇਟ ਹੈ ਤੇ ਸੈਨੇਟ ਨੂੰ ਖਤਮ ਕਰ ਦੇਣਾ, ਇਹ ਸਿੱਧਮ ਸਿੱਧੀ ਜਿਹੜੀ ਸੰਵਿਧਾਨ ਦੀ ਦੇਸ਼ ਦੇ ਦੀ ਉਲੰਘਣਾ ਹੈਗੀ। ਇਹ ਤੋਂ ਪਹਿਲਾਂ ਵੀ ਜਿਹੜੀ Punjab ਯੂਨੀਵਰਸਿਟੀ ਉਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਵਿਧਾਨ ਸਭਾ ਦੇ ਅੰਦਰ ਅਸੀਂ ਇਹਦਾ ਡਟ ਕੇ ਵਿਰੋਧ ਕੀਤਾ ਤੇ ਉਦੋਂ ਵੀ ਕੇਂਦਰ ਸਰਕਾਰ ਨੂੰ ਪਿੱਛੇ ਹਟਣਾ ਪਿਆ ਸੀ। ਤੇ ਹੁਣ ਵੀ ਦੇਖੋ ਤੁਸੀਂ, ਜਿਹੜੀ ਯੂਨੀਵਰਸਿਟੀ ਪਾਰਲੀਮੈਂਟ ਐਕਟ ਦੇ ਨਾਲ ਬਣੀ ਹੈ ਤੇ Punjab ਪੁਨਰਗਠਨ ਐਕਟ ਜਦੋਂ ਬਣਿਆ, ਜਦੋਂ Punjab ਜਿਹੜਾ ਨਵਾਂ ਬਣਿਆ, ਤਾਂ ਉਹਦੇ ਵਿੱਚ ਬਿਲਕੁਲ ਸਪਸ਼ਟ ਹੈ ਕਿ Punjab ਯੂਨੀਵਰਸਿਟੀ 'ਚ ਜੇ ਤੁਸੀਂ ਕੋਈ ਅਮੈਂਡਮੈਂਟ ਇਹਦੇ ਵਿੱਚ ਕਰਨੀ ਹੈ ਤਾਂ ਤੁਹਾਨੂੰ Punjab ਸਰਕਾਰ ਦੀ ਅਸੈਂਟ ਤੋਂ ਬਿਨਾਂ ਤੁਸੀਂ ਨਹੀਂ ਕਰ ਸਕਦੇ। ਪਰ ਤੁਸੀਂ ਦੇਖੋ ਵੀ ਸਾਰੇ ਕਾਸੇ ਦੀਆਂ ਧੱਜੀਆਂ ਉਡਾਉਂਦੇ ਹੋਏ ਇਹ ਫੈਸਲਾ ਕਰ ਦੇਣਾ ਕਿ ਜੀ ਇਹਦੀ ਜਿਹੜੀ ਸਿੰਡੀਕੇਟ ਹੈ ਤੇ ਸੈਨੇਟ ਤੁਸੀਂ ਖਤਮ ਕਰ ਦੇਣਾ Punjab ਤੋਂ ਬਿਨਾਂ ਪੁੱਛੇ, ਇਹ ਬਿਲਕੁਲ ਗੈਰ ਸੰਵਿਧਾਨਿਕ ਹੈ। ਇਹਦੇ ਵਿਰੁੱਧ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਾਨੂੰਨੀ ਲੜਾਈ ਲੜਾਂਗੇ ਤੇ ਮੈਂ ਬਤੌਰ ਮੈਂਬਰ ਪਾਰਲੀਮੈਂਟ ਇਹ ਲੋਕ ਸਭਾ ਦੇ ਅੰਦਰ ਵੀ ਇਹਨੂੰ ਡਟ ਕੇ ਇਹਦੀ ਆਵਾਜ਼ ਉਠਾਵਾਂਗੇ ਤੇ ਇਹਦਾ ਵਿਰੋਧ ਕਰਾਂਗੇ ਤੇ ਸੜਕਾਂ ਤੇ ਕਰਨਾ ਪਿਆ ਉੱਥੇ ਵੀ ਕਰਾਂਗੇ।
ਉਧਰ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਸੀਨੇਟ ਤੇ ਸਿੰਡੀਕੇਟ ਦੇ ਮੁੱਦੇ ਤੇ ਕੇਂਦਰ ਸਰਕਾਰ ਦਾ ਘਿਰਾਓ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਕਿਸੇ ਤਰ੍ਹਾਂ ਦਾ ਨੋਟੀਫਿਕੇਸ਼ਨ ਦੇ ਕੇ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਨਹੀਂ ਕਰ ਸਕਦੀ। ਇਸ ਦਾ ਅਧਿਕਾਰ ਜਾਂ ਤਾਂ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਬਿੱਲ ਲੈ ਕੇ ਆਂਦਾ ਜਾਵੇ ਜਾਂ ਫਿਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣੇ, ਉਸੇ ਦੇ ਆਧਾਰ ਤੇ ਹੀ ਸੈਨੇਟ ਜਾਂ ਸਿੰਡੀਕੇਟ ਨੂੰ ਭੰਗ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਨੋਟੀਫਿਕੇਸ਼ਨ ਦੇ ਆਧਾਰ ਤੇ Punjab ਯੂਨੀਵਰਸਿਟੀ ਦੇ ਵਿੱਚ ਕੇਂਦਰ ਸਰਕਾਰ ਦੀ ਦਖਲ ਅੰਦਾਜ਼ੀ ਦੀ ਭਗਵੰਤ ਮਾਨ ਵੱਲੋਂ ਨਿਖੇਧੀ ਕੀਤੀ ਗਈ ਹੈ।
ਭਾਰਤੀ ਜਨਤਾ ਪਾਰਟੀ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ ਜਾਰੀ ਹੋਇਆ, ਜਿਹੜਾ ਕਿ ਟੋਟਲੀ Punjab ਦੇ ਵਿਰੁੱਧ ਹੈ, Punjab ਦੇ ਹੱਕਾਂ ਦੇ ਵਿਰੁੱਧ ਹੈ। Punjab ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਸੈਨੇਟ ਹੈ, ਉਹਨੂੰ ਭੰਗ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਟੋਟਲੀ ਗੈਰ ਸੰਵਿਧਾਨਿਕ ਹੈ ਜੀ, ਕਿਉਂਕਿ ਮੇਰੇ ਕੋਲ ਕਾਗਜ਼ ਨੇ ਕਿ ਇਹ ਜਿਹੜਾ Punjab ਰੀਆਰਗੇਨਾਈਜੇਸ਼ਨ ਐਕਟ 1966, ਉਹਦੇ 'ਚ ਸਬ ਸੈਕਸ਼ਨ 3 ਹੈ ਤੇ Punjab ਯੂਨੀਵਰਸਿਟੀ ਜਿਹੜੀ ਹੈ ਉਹ Punjab ਯੂਨੀਵਰਸਿਟੀ ਐਕਟ 1947, ਉਹਦੇ ਅੰਡਰ ਇਹ ਐਕਟ ਪਾਸ ਹੋਇਆ ਸੀ ਤੇ 1 ਨਵੰਬਰ, ਫਸਟ ਡੇ ਆਫ ਨਵੰਬਰ 1966, ਉਦੋਂ ਤੋਂ ਇਹ ਸੈਨੇਟ ਤੇ ਯੂਨੀਵਰਸਿਟੀ ਦੇ ਜਿਹੜੇ ਅਗਲੇ ਜਿਹੜੇ ਕੰਮਾਂ ਕਾਰਾਂ ਦਾ ਜਿਹੜਾ ਪੂਰਾ ਬਿਊਰਾ ਜਿਹੜਾ ਹੈ, ਲੇਖਾ ਜੋਖਾ ਤੇ ਉਹਨੂੰ ਚਲਾਉਣ ਦੇ ਪ੍ਰਬੰਧਕੀ ਕਾਗਜ਼ ਪੱਤਰ ਜਿਹੜੇ ਨੇ ਉਹ ਤਿਆਰ ਹੋਏ ਸੀ। ਜਿਹੜਾ ਐਕਟ ਵਿਧਾਨ ਸਭਾ 'ਚ ਬਣਿਆ ਹੋਵੇ, ਉਹਨੂੰ ਕੇਂਦਰ ਸਰਕਾਰ ਕਿਸੇ ਨੋਟੀਫਿਕੇਸ਼ਨ ਦੁਆਰਾ ਰੱਦ ਨਹੀਂ ਕਰ ਸਕਦੀ, ਭੰਗ ਨਹੀਂ ਕਰ ਸਕਦੀ। ਜਾਂ ਤਾਂ ਵਿਧਾਨ ਸਭਾ ਹੀ ਅਮੈਂਡ ਕਰੇ ਜਾਂ ਫਿਰ ਇਹਨੂੰ ਦੇਸ਼ ਦੀ ਪਾਰਲੀਮੈਂਟ 'ਚ ਲੈ ਕੇ ਜਾਏ। ਦੋਨੋਂ ਹੀ ਨਹੀਂ ਹੋਏ। ਨਾ Punjab ਵਿਧਾਨ ਸਭਾ ਨੇ ਕੋਈ ਇਹੋ ਜਿਹਾ ਅਮੈਂਡਮੈਂਟ ਕੀਤੀ ਹੈ ਤੇ ਨਾ ਹੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੈ ਕੇ ਗਏ, ਉੱਥੋਂ ਪਾਸ ਹੋਇਆ। ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਭਾਜਪਾ ਨੇ ਆਪਣਾ Punjab ਵਿਰੋਧੀ ਚਿਹਰਾ ਦਿਖਾਇਆ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਦੋ ਵਾਰੀ ਮੀਟਿੰਗਾਂ ਹੋਈਆਂ ਸੀ, Punjab ਹਰਿਆਣਾ ਗਵਰਨਰ ਬਹਿੰਦੇ ਸੀ, ਮੈਂ ਵੀ ਜਾਂਦਾ ਸੀ ਨਾਲ, ਹਰਿਆਣੇ ਦੇ ਮੁੱਖ ਮੰਤਰੀ ਵੀ ਆਉਂਦੇ ਸੀ, ਅਫਸਰ ਵੀ ਆਉਂਦੇ ਸੀ, ਵੀਸੀ ਵੀ ਆਉਂਦੇ ਸੀ। ਇਹਨਾਂ ਦੀ ਮੰਗ ਸੀ ਕਿ ਪੰਚਕੂਲੇ ਦੇ, ਯਮੁਨਾ ਨਗਰ ਦੇ, ਕੁਰੂਕਸ਼ੇਤਰ ਦੇ, ਅੰਬਾਲੇ ਦੇ ਸਾਰੇ ਜਿਹੜੇ ਕਾਲਜ ਨੇ, ਉਹਨਾਂ ਨੂੰ Punjab ਯੂਨੀਵਰਸਿਟੀ ਦੇ ਅੰਡਰ ਲੈ ਲਓ ਜੀ ਤੁਸੀਂ। ਜਦ ਕਿ ਹਰਿਆਣਾ ਆਪ ਹੀ ਉਹਨਾਂ ਚੋਂ ਬਾਹਰ ਨਿਕਲਿਆ ਸੀ ਜਦੋਂ ਉਹਨਾਂ ਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾਈ ਹੈ। ਬਿਲਕੁਲ ਸਾਫ਼ ਮਨਾ ਕਰ ਦਿੱਤਾ ਗਿਆ ਸੀ ਮੇਰੇ ਵੱਲੋਂ ਕਿ ਜੀ ਸਾਡੇ ਕੋਲੇ ਆਪਣੀ 170 ਤੋਂ ਉੱਪਰ ਕਾਲਜ ਨੇ, ਐਫੀਲੀਏਸ਼ਨ ਜਿਹੜੀ ਹੈ ਉਹਨਾਂ ਕਾਲਜਾਂ ਦੀ Punjab ਯੂਨੀਵਰਸਿਟੀ ਨਾਲ ਹੈ। ਤੇ ਇਹਨਾਂ ਨੂੰ ਇਹ ਕੋਈ ਪ੍ਰੋਬਲਮ ਨਹੀਂ ਸੀ ਕਿ ਸਾਡੇ ਜਿਹੜੇ ਕਾਲਜ ਨੇ ਉਹ Punjab ਯੂਨੀਵਰਸਿਟੀ ਦੇ ਨਾਲ ਜੁੜ ਜਾਣਗੇ। ਇਹਨਾਂ ਨੇ ਉਹਨਾਂ ਕਾਲਜਾਂ ਦੇ ਵਿੱਚੋਂ ਸੈਨੇਟ ਦੇ ਮੈਂਬਰ ਭੇਜ ਕੇ ਸੈਨੇਟ ਦੇ ਵਿੱਚ ਵੜਨਾ ਸੀ, ਜਿਹਦਾ ਕਿ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਤਾਂ ਅਸੀਂ ਉਹਨੂੰ ਮਨਾ ਕਰਤਾ, ਜਵਾਬ ਦਿੱਤਾ। ਤਾਂ ਫਿਰ ਇਹਨਾਂ ਨੇ ਹੁਣ ਹੋਰ ਤਰੀਕਾ ਅਪਣਾਇਆ। 1 ਨਵੰਬਰ Punjab ਡੇ, Punjab ਡੇ ਵਾਲੇ ਦਿਨ ਭਾਜਪਾ ਨੇ ਪੰਜਾਬੀਆਂ ਨੂੰ ਤੋਹਫਾ ਦਿੱਤਾ ਹੈ। ਮੈਂ ਪਹਿਲੇ ਦਿਨੋਂ ਕਹਿੰਦਾ ਰਿਹਾ ਕਿ Punjab ਦੇ ਵਿਰੋਧੀ ਨੇ ਇੱਕ ਵੀ ਮੌਕਾ ਨਹੀਂ ਜਾਣ ਦਿੰਦੇ Punjab ਦੇ ਵਿਰੁੱਧ ਕੋਈ ਵੀ ਐਕਸ਼ਨ ਲੈਣ ਦਾ।
ਤੇ ਉਧਰ ਚੰਡੀਗੜ੍ਹ ਦੇ ਸੰਸਦ ਮੈਂਬਰ ਮਨੀਸ਼ ਤਿਵਾਰੀ ਨੇ ਵੀ ਯੂਨੀਵਰਸਿਟੀ ਪ੍ਰਸ਼ਾਸਨ ਦੇ ਹਲਫਨਾਮੇ ਤੇ Punjab ਯੂਨੀਵਰਸਿਟੀ ਸੀਨੇਟ ਅਤੇ ਸਿੰਡੀਕੇਟ ਸਰਕੂਲਰ ਨੂੰ ਕਮਜ਼ੋਰ ਕਰਨ ਦੀ ਸਖਤ ਆਲੋਚਨਾ ਕੀਤੀ ਹੈ। ਉਹਨਾਂ ਨੇ ਇਸ ਨੂੰ ਗੰਭੀਰ ਤੇ ਮੰਦਭਾਗਾ ਦੱਸਿਆ। ਉਹਨਾਂ ਕਿਹਾ ਹੈ ਕਿ ਯੂਨੀਵਰਸਿਟੀ ਭਾਰਤ ਦੇ ਸੰਵਿਧਾਨ, ਖਾਸ ਕਰਕੇ ਧਾਰਾ 19 ਨੂੰ ਭੁੱਲ ਗਈ ਜਾਪਦੀ ਹੈ, ਜੋ ਪ੍ਰਗਟਾਵੇ ਦੀ ਆਜ਼ਾਦੀ, ਸ਼ਾਂਤੀਪੂਰਨ ਇਕੱਠ ਅਤੇ ਸੰਗਠਨ ਦੀ ਗਰੰਟੀ ਦਿੰਦੀ ਹੈ। ਉਹਨਾਂ ਨੇ ਧਾਰਾ 19A ਪ੍ਰਗਟਾਵੇ ਦੀ ਆਜ਼ਾਦੀ, 19B ਸ਼ਾਂਤੀਮਈ ਇਕੱਠ ਦਾ ਅਧਿਕਾਰ ਅਤੇ 19C ਸੰਘ ਅਤੇ ਯੂਨੀਅਨ ਬਣਾਉਣ ਦੇ ਅਧਿਕਾਰ ਦਾ ਹਵਾਲਾ ਦਿੱਤਾ ਹੈ। ਉਹਨਾਂ ਨੇ ਜ਼ੋਰ ਦਿੰਦਿਆਂ ਕਿਹਾ ਕਿ ਇਹ ਵਿਵਸਥਾ ਭਾਰਤੀ ਲੋਕਤੰਤਰ ਨੂੰ ਮਜ਼ਬੂਤ ਕਰਨ ਅਤੇ ਨਾਗਰਿਕਾਂ ਨੂੰ ਪ੍ਰਗਟਾਵੇ ਦੀ ਆਜ਼ਾਦੀ ਲਈ ਲਾਗੂ ਕੀਤੀਆਂ ਗਈਆਂ ਸਨ। ਉਹਨਾਂ ਇਹ ਵੀ ਕਿਹਾ, ਡਾਕਟਰ BR Ambedkar, Jawahar Lal Nehru, Sardar Patel ਅਤੇ ਮੌਲਾਨਾ ਅਬੁਲ ਕਲਾਮ ਆਜ਼ਾਦ ਨੇ ਸੰਵਿਧਾਨ ਦਾ ਖਰੜਾ ਤਿਆਰ ਕਰਦੇ ਸਮੇਂ ਇਹਨਾਂ ਆਜ਼ਾਦੀਆਂ ਨੂੰ ਯਕੀਨੀ ਬਣਾਇਆ ਸੀ। ਉਹਨਾਂ ਕਿਹਾ ਕਿ ਅਜਿਹਾ ਸਰਕੂਲਰ ਜਾਰੀ ਕਰਕੇ ਯੂਨੀਵਰਸਿਟੀ ਪ੍ਰਸ਼ਾਸਨ ਬਸਤੀਵਾਦ ਸ਼ਾਸਨ ਦੇ ਯੁੱਗ ਨੂੰ ਵਾਪਸ ਲਿਆ ਰਿਹਾ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਭਾਰਤ ਦੇ ਨਾਗਰਿਕ ਅਤੇ ਚੰਡੀਗੜ੍ਹ ਤੋਂ ਸੰਸਦ ਮੈਂਬਰ ਹੋਣ ਦੇ ਨਾਤੇ ਪਾਰਟੀ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਲੱਕੀ ਅਤੇ ਸਾਰੇ ਪਾਰਟੀ ਵਰਕਰਾਂ ਨਾਲ ਉਹ ਇਸ ਸਰਕੂਲਰ ਦਾ ਸਖਤ ਵਿਰੋਧ ਕਰਦੇ ਨੇ। ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਨਜ਼ਦੀਕ ਹੈ, ਅਜਿਹੇ ਵਿੱਚ ਸਿਆਸੀ ਸਰਗਰਮੀਆਂ ਤਰਨਤਾਰਨ ਦੇ ਵਿੱਚ ਪੂਰੇ ਜ਼ੋਰਾਂ ਤੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਮੀਟਿੰਗਾਂ ਕਰਕੇ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਰਕਿੰਗ ਪ੍ਰਧਾਨ ਸ਼ੈਰੀ ਕਲਸੀ, ਪਾਰਟੀ ਦੇ ਆਗੂ ਹਰਚੰਦ ਬਰਸਟ ਅਤੇ ਐਸਐਸ ਆਹਲੂਵਾਲੀਆ ਦੇ ਵੱਲੋਂ ਤਰਨਤਾਰਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਈ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ।
ਅਕਸਰ ਵਿਰੋਧੀ ਇਹ ਗੱਲ ਕਹਿੰਦੇ ਸੀ ਵੀ ਪਤਾ ਨਹੀਂ ਉਹ ਐਕਟਿਵ ਨਹੀਂ ਆ, ਪਾਰਟੀ ਲਈ ਕੰਮ ਨਹੀਂ ਕਰ ਰਿਹਾ, ਉਹ ਚੱਲ ਨਹੀਂ ਰਿਹਾ, ਪਰ ਅੱਜ ਆਪ ਜੀ ਦੇ ਰੂਬਰੂ ਉਸਨੇ ਇੱਕ ਚੀਜ਼ ਸਾਬਤ ਕਰ ਦਿੱਤੀ ਹੈ। ਅੱਜ ਅਨੇਕਾਂ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਉਸਨੇ ਸ਼ਾਮਲ ਵੀ ਕਰਾਇਆ ਹੈ ਔਰ ਪਾਰਟੀ ਦੀ ਚੜ੍ਹਦੀ ਕਲਾ ਲਈ ਉਹ ਪਹਿਲਾਂ ਵੀ ਤਿਆਰ ਸੀ ਤੇ ਉਹ ਹੁਣ ਵੀ ਤਿਆਰ ਹੈ ਤੇ ਆਉਣ ਵਾਲੇ ਸਮੇਂ ਨੂੰ ਵੀ ਜਿਹੜਾ ਉਹ ਤਿਆਰ ਰਹੂਗਾ। ਮੈਂ ਦਿਲ ਦੀ ਗਹਿਰਾਈ ਤੋਂ ਜਿੰਨੇ ਵੀ ਨੌਜਵਾਨ ਆਗੂ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਕਿਉਂਕਿ ਯੂਥ ਇਨਸਾਨ ਦੀ ਜਿਸ ਤਰ੍ਹਾਂ ਰੀੜ੍ਹ ਦੀ ਹੱਡੀ ਹੁੰਦੀ ਆ, ਪਾਰਟੀਆਂ ਦੀ ਯੂਥ ਦੀ ਜਿਹੜੀ ਹੈ ਮੈਂ ਕਹਿ ਸਕਦਾ ਉਹ ਰੀੜ੍ਹ ਦੀ ਹੱਡੀ ਹੁੰਦੀ ਹੈ। ਸਾਡਾ ਗੋਲਡੀ ਵੀਰ ਜਿਹਦੇ ਸਦਕੇ ਇਹ ਸਾਰਾ ਜਿਹੜਾ ਸਟਰਕਚਰ Punjab ਦਾ ਜਿਹੜਾ ਚੱਲ ਰਿਹਾ, ਔਰ ਉਹਦੇ ਨਾਲ ਨਾਲ ਮੈਂ ਸੁਖਰਾਜ ਜਿਹੜਾ ਰਾਤ ਦਿਨ ਮਿਹਨਤ ਕਰ ਰਿਹਾ, ਉਹਦੀ ਮਿਹਨਤ ਨੂੰ ਬੂਰ ਪਿਆ। ਉਹਦੇ ਨਾਲ ਹਰਮਨ ਜਿਹੜਾ ਉਹ ਵੀ ਇਹ ਸ਼ਬਾਜ ਦੇ ਖਾਸ ਮਿੱਤਰ ਸੀ ਔਰ ਇਹ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਅੱਜ ਉਹਨਾਂ ਦੇ ਨਾਲ ਮੈਂ ਕਹਿ ਸਕਦਾ ਉਹਨਾਂ ਦੇ ਕਹਿਣ ਕਰਕੇ ਸਾਰੀ ਟੀਮ ਜਿਹੜੀ ਹੈ ਸ਼ਬਾਜ ਕਰਕੇ ਅੱਜ ਪਾਰਟੀ 'ਚ ਜੁਆਇਨ ਹੋਈ ਹੈ। ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਜੀ ਆਇਆਂ ਆਖਦਾ ਹਾਂ ਔਰ ਇੱਕੋ ਬੇਨਤੀ ਕਰੂੰਗਾ ਇਹਨਾਂ ਨੂੰ ਵੀ ਤਗੜੇ ਹੋ ਕੇ ਆਮ ਆਦਮੀ ਪਾਰਟੀ ਲਈ ਇਮਾਨਦਾਰੀ ਨਾਲ ਕੰਮ ਕਰੀਏ।
ਨਵੰਬਰ 1 ਅਤੇ 2 ਨਵੰਬਰ ਦੀ ਦਰਮਿਆਨੀ ਰਾਤ ਨੂੰ Punjab ਪੁਲਿਸ ਦੇ ਵੱਲੋਂ ਖੂਫੀਆ ਇਤਲਾਹ ਦੇ ਆਧਾਰ ਤੇ ਸੂਬੇ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸਮਾਨ ਦੀ ਢੋਆ ਢੁਆਈ ਕਰਨ ਵਾਲੇ ਵਾਹਨਾਂ, ਖਾਸ ਕਰਕੇ ਵਪਾਰਕ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ। Punjab ਪੁਲਿਸ ਦੇ ਬੁਲਾਰੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਰਾਜ ਦੀਆਂ ਚੋਣਵੀਆਂ ਥਾਵਾਂ ਤੇ ਗਜ਼ਟਿਡ ਅਧਿਕਾਰੀਆਂ ਦੀ ਨਿਗਰਾਨੀ ਹੇਠ ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ, ਤਾਂ ਜੋ ਆਮ ਲੋਕਾਂ ਲਈ ਬਿਨਾਂ ਕਿਸੇ ਅਸੁਵਿਧਾ ਤੋਂ ਸੁਚਾਰੂ ਢੰਗ ਦੇ ਨਾਲ ਵਾਹਨਾਂ ਦੀ ਜਾਂਚ ਨੂੰ ਯਕੀਨੀ ਬਣਾਇਆ ਜਾ ਸਕੇ। ਬੁਲਾਰੇ ਨੇ ਇਹ ਵੀ ਦੱਸਿਆ ਹੈ ਕਿ Punjab ਸਰਹੱਦੀ ਸੂਬਾ ਹੋਣ ਕਰਕੇ ਪਾਕਿਸਤਾਨ ਦੀ ਏਜੰਸੀ ISI ਵੱਲੋਂ ਡਰੋਨਾਂ ਦੇ ਰਾਹੀਂ ਅੰਤਰਰਾਸ਼ਟਰੀ ਸਰਹੱਦ ਤੋਂ ਨਸ਼ੀਲੇ ਪਦਾਰਥ, ਹਥਿਆਰ ਤੇ ਵਿਸਫੋਟਕਾਂ ਦੀ ਤਸਕਰੀ ਕਰਨ ਅਤੇ ਵਾਹਨਾਂ ਰਾਹੀਂ ਅੱਗੇ ਪਹੁੰਚਾ ਕੇ ਭਾਰਤ ਨਾਲ ਪ੍ਰੋਕਸੀ ਯੁੱਧ ਛੇੜਨ ਦੇ ਮਨਸੂਬਿਆਂ ਦਾ ਸਾਹਮਣਾ ਕਰ ਰਿਹਾ ਹੈ। ਦੇਸ਼ ਵਿਰੋਧੀ ਤਾਕਤਾਂ ਨੇ ਭਾਰਤ ਵਿੱਚ ਉਥਲ-ਪੁਥਲ ਫੈਲਾਉਣ ਲਈ ਨਵੇਂ ਢੰਗ ਤਰੀਕੇ ਇਜਾਦ ਕਰ ਲਏ ਨੇ ਅਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨਾਂ ਦੀਆਂ ਗਤੀਵਿਧੀਆਂ ਦੇ ਵਿੱਚ ਤੇਜ਼ੀ ਵੀ ਆਈ ਹੈ। ਸੋ Punjab ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸੂਬੇ ਦੀ ਪੁਲਿਸ ਇੱਥੋਂ ਦੇ ਨਾਗਰਿਕਾਂ ਅਤੇ ਆਪਣੇ ਫਰਜ਼ਾਂ ਪ੍ਰਤੀ ਪੂਰੀ ਤਰ੍ਹਾਂ ਨਾਲ ਸੁਚੇਤ ਹੈ, ਭਲੀ ਭਾਂਤ ਜਾਣਦੀ ਹੈ ਕਿ ਆਮ ਸੁਰੱਖਿਆ ਉਪਾਅ ਕਿਸ ਤਰੀਕੇ ਦੇ ਨਾਲ ਕੀਤੇ ਜਾਣੇ ਚਾਹੀਦੇ ਨੇ ਜਿਨ੍ਹਾਂ ਨਾਲ ਲੋਕਾਂ ਨੂੰ ਘੱਟੋ ਘੱਟ ਅਸੁਵਿਧਾ ਹੋਵੇ। ਸੋ ਜਾਣਕਾਰੀ ਦੇ ਮੁਤਾਬਕ ਰਾਜ ਦੇ ਕਈ ਹਿੱਸਿਆਂ ਦੇ ਵਿੱਚ ਅਖਬਾਰਾਂ ਲਿਜਾਣ ਵਾਲੇ ਵਾਹਨਾਂ ਦੀ ਵੀ ਜਾਂਚ ਕੀਤੀ ਗਈ ਹੈ, ਜਿਸ ਕਾਰਨ ਅਖਬਾਰਾਂ ਦੀ ਡਿਲੀਵਰੀ ਵੀ ਦੇਰੀ ਨਾਲ ਹੋਈ ਹੈ। ਅਜਿਹੀ ਜਾਣਕਾਰੀ ਵੀ Punjab ਪੁਲਿਸ ਦੇ ਵੱਲੋਂ ਦਿੱਤੀ ਗਈ ਹੈ। Punjab ਪੁਲਿਸ ਪੂਰੀ ਸੁਹਿਰਦਤਾ ਨਾਲ ਇਹ ਯਕੀਨੀ ਬਣਾਵੇਗੀ ਕਿ ਸੁਰੱਖਿਆ ਜਾਂਚ, ਖਾਸ ਕਰਕੇ ਵਾਹਨਾਂ ਦੀ ਚੈਕਿੰਗ ਦੌਰਾਨ ਆਮ ਲੋਕਾਂ ਨੂੰ ਘੱਟੋ ਘੱਟ ਅਸੁਵਿਧਾ ਹੋਵੇ। ਸੋ Punjab ਪੁਲਿਸ ਵੱਲੋਂ ਬੀਤੀ ਰਾਤ ਹੋਏ ਇਸ ਚੈਕਿੰਗ ਅਭਿਆਨ ਬਾਰੇ ਸਪਸ਼ਟੀਕਰਨ ਵੀ ਦਿੱਤਾ ਗਿਆ ਤੇ ਇਸ ਦੀ ਪੂਰੀ ਜਾਣਕਾਰੀ ਵੀ ਮੁਹੱਈਆ ਕਰਵਾਈ ਗਈ ਹੈ। ਤੇ ਹੁਣ ਮੌਸਮ ਤੇ ਪਾਉਂਦੇ ਹਾਂ ਨਜ਼ਰ। Punjab ਦੇ ਵਿੱਚ ਰਾਤ ਦਾ ਤਾਪਮਾਨ 1.6 ਡਿਗਰੀ ਦੀ ਗਿਰਾਵਟ ਦੇਖੀ ਗਈ ਹੈ ਤੇ ਭਵਿੱਖਬਾਣੀ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਘਟੇਗਾ, ਜਿਸ ਦੇ ਨਾਲ ਠੰਡ ਵਧੇਗੀ। 4 ਨਵੰਬਰ ਨੂੰ ਇੱਕ ਨਵੀਂ ਪੱਛਮੀ ਗੜਬੜੀ ਪੈਦਾ ਹੋਣ ਦੇ ਸੰਕੇਤ ਨੇ, ਜਿਸ ਦੇ ਨਾਲ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਸਕਦੀ ਹੈ। ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਣ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਤਾਪਮਾਨ ਘਟ ਸਕਦਾ ਹੈ। ਹਿਮਾਚਲ ਪ੍ਰਦੇਸ਼ ਦੇ ਉੱਚੇ ਪਹਾੜੀ ਇਲਾਕਿਆਂ ਦੇ ਵਿੱਚ ਇਸ ਪੱਛਮੀ ਗੜਬੜੀ ਦੇ ਕਾਰਨ ਬਰਸਾਤ ਵੀ ਹੋ ਸਕਦੀ ਹੈ, ਮੀਂਹ ਅਤੇ ਗੜੇਮਾਰੀ ਵੀ ਹੋ ਸਕਦੀ ਹੈ, ਜਿਸ ਦੇ ਨਾਲ Punjab ਦੇ ਸਰਹੱਦੀ ਇਲਾਕੇ ਜਿਹੜੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਨੇ, ਉੱਥੇ ਤਾਪਮਾਨ ਘਟ ਸਕਦਾ ਹੈ। Punjab ਦੇ ਸਰਹੱਦੀ ਇਲਾਕਿਆਂ 'ਚ ਵੀ ਮੀਂਹ ਪੈ ਸਕਦਾ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੀ ਬਰਸਾਤ ਹੋ ਸਕਦੀ ਹੈ, ਜਿਸ ਦੇ ਨਾਲ ਇਹਨਾਂ ਖੇਤਰਾਂ ਦੇ ਵਿੱਚ ਮੌਸਮ ਥੋੜ੍ਹਾ ਸਾਫ਼ ਹੋ ਸਕਦਾ ਹੈ, ਪ੍ਰਦੂਸ਼ਣ ਤੋਂ ਰਾਹਤ ਮਿਲ ਸਕਦੀ ਹੈ। ਪਰ ਓਵਰਆਲ Punjab ਦੇ ਵਿੱਚ ਪ੍ਰਦੂਸ਼ਣ ਤੋਂ ਰਾਹਤ ਮਿਲਣ ਦੀ ਸੰਭਾਵਨਾ ਜਿਹੜੀ ਹੈ ਉਹ ਬੇਹੱਦ ਘੱਟ ਹੈ। ਸੋ ਇਸ ਤਰ੍ਹਾਂ ਜੋ ਬਰਸਾਤ ਹੋਵੇਗੀ ਉਸ ਦੇ ਨਾਲ ਵਿਆਪਕ ਪੱਧਰ ਤੇ Punjab ਦੇ ਵਿੱਚ ਜ਼ਿਆਦਾ ਅਸਰ ਨਹੀਂ ਹੋਵੇਗਾ, ਪਰ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜ਼ਰੂਰ ਫੌਰੀ ਤੌਰ ਤੇ ਪ੍ਰਦੂਸ਼ਣ ਦੇ ਵਿੱਚ ਰਾਹਤ ਮਿਲ ਸਕਦੀ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਨੇ ਨਵੰਬਰ ਦੇ ਮਹੀਨੇ ਦੇ ਲਈ ਮੌਸਮੀ ਭਵਿੱਖਬਾਣੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਦੇਸ਼ ਦੇ ਵਿੱਚ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਮੌਸਮ ਆਮ ਨਾਲੋਂ ਗਰਮ ਅਤੇ ਨਮੀ ਵਾਲਾ ਰਹੇਗਾ। ਸੋ ਨਵੰਬਰ ਦੇ ਮਹੀਨੇ ਵੀ ਮੌਸਮ ਹੈ ਜਿਹੜਾ ਆਮ ਨਾਲੋਂ ਗਰਮ ਰਹਿਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵਿਸ਼ਲੇਸ਼ਣ ਦੇ ਮੁਤਾਬਕ ਇਸ ਵਾਰ ਸਰਦੀ ਆਮ ਵਰਗੀ ਰਹੇਗੀ, ਬਹੁਤ ਜ਼ਿਆਦਾ ਠੰਡ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ। ਪ੍ਰਸ਼ਾਂਤ ਮਹਾਸਾਗਰ ਤੇ ਭੂਮੱਧ ਰੇਖਾ ਵਾਲੇ ਹਿੱਸੇ 'ਚ ਲਾ ਨੀਨਾ ਦੀ ਸਥਿਤੀ ਬਣੀ ਹੋਈ ਹੈ, ਪਰ ਇਹ ਕਮਜ਼ੋਰ ਹੈ। ਅੰਦਾਜ਼ਾ ਹੈ ਕਿ ਇਹ ਸਥਿਤੀ ਅਜੇ ਦਸੰਬਰ ਤੱਕ ਜਾਰੀ ਰਹੇਗੀ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਉੱਚ ਪੱਧਰ ਤੇ ਪਹੁੰਚਣ ਤੋਂ ਬਾਅਦ ਹਰ ਰੋਜ਼ ਕੀਮਤਾਂ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਜਿੱਥੇ ਦੀਵਾਲੀ ਤੋਂ ਪਹਿਲਾਂ ਸੋਨੇ ਚਾਂਦੀ ਦੇ ਰੇਟ ਲਗਾਤਾਰ ਵਧ ਰਹੇ ਸਨ, ਉੱਥੇ ਹੀ ਦੀਵਾਲੀ ਤੋਂ ਬਾਅਦ ਹੁਣ ਸੋਨੇ ਤੇ ਚਾਂਦੀ ਦੋਵਾਂ ਧਾਤਾਂ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਗਿਰਾਵਟ ਦੇਖੀ ਜਾ ਰਹੀ ਹੈ। ਦੀਵਾਲੀ ਤੋਂ ਬਾਅਦ ਲਗਾਤਾਰ ਦੂਜੇ ਹਫ਼ਤੇ ਵੀ ਸੋਨੇ ਦੀਆਂ ਕੀਮਤਾਂ ਘਟੀਆਂ ਨੇ। ਇਸ ਹਫ਼ਤੇ 24 ਕੈਰਟ ਸੋਨਾ 2620 ਰੁਪਏ ਪ੍ਰਤੀ 10 ਗ੍ਰਾਮ ਸਸਤਾ ਹੋਇਆ ਹੈ, ਜਦਕਿ 22 ਕੈਰਟ ਸੋਨੇ ਦੇ ਵਿੱਚ 2400 ਰੁਪਏ ਪ੍ਰਤੀ 10 ਗ੍ਰਾਮ ਦੀ ਕਮੀ ਦਰਜ ਕੀਤੀ ਗਈ ਹੈ। 24 ਕੈਰਟ ਸੋਨੇ ਦੀ ਕੀਮਤ 1,23,150 ਰੁਪਏ ਪ੍ਰਤੀ 10 ਗ੍ਰਾਮ ਅਤੇ 22 ਕੈਰਟ ਸੋਨੇ ਦੀ ਕੀਮਤ 1,13,160 ਰੁਪਏ ਪ੍ਰਤੀ 10 ਗ੍ਰਾਮ ਦਰਜ ਕੀਤੀ ਗਈ ਹੈ। ਉੱਥੇ ਹੀ ਸੋਨੇ ਦੇ ਨਾਲ-ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਕਮੀ ਆਈ ਹੈ। ਇਸ ਹਫ਼ਤੇ ਚਾਂਦੀ 3000 ਰੁਪਏ ਪ੍ਰਤੀ ਕਿਲੋਗ੍ਰਾਮ ਸਸਤੀ ਹੋਈ ਹੈ। ਇਹ ਤੀਜਾ ਲਗਾਤਾਰ ਹਫ਼ਤਾ ਹੈ ਜਦੋਂ ਚਾਂਦੀ ਦੀ ਕੀਮਤ ਘਟ ਰਹੀ ਹੈ। ਹਾਲਾਂਕਿ 1 ਨਵੰਬਰ ਨੂੰ ਇੰਦੌਰ ਦੇ ਬਾਜ਼ਾਰ ਦੇ ਵਿੱਚ 600 ਰੁਪਏ ਪ੍ਰਤੀ ਕਿਲੋਗ੍ਰਾਮ ਚਾਂਦੀ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਸੀ, ਜਿਸ ਨਾਲ ਚਾਂਦੀ ਦਾ ਔਸਤ ਕੀਮਤ ਹੈ ਜਿਹੜੀ ਉਹ 1,50,800 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਸੀ ਤੇ ਹੁਣ ਲਗਾਤਾਰ ਚਾਂਦੀ ਦੀਆਂ ਕੀਮਤਾਂ ਵੀ ਘਟ ਰਹੀਆਂ ਨੇ। ਤੁਹਾਨੂੰ ਦੱਸ ਦਈਏ, ਸੋਨੇ ਤੇ ਚਾਂਦੀ ਦੀਆਂ ਕੀਮਤਾਂ ਉੱਚ ਪੱਧਰ ਤੇ ਪਹੁੰਚਣ ਤੋਂ ਬਾਅਦ ਹੁਣ ਲਗਾਤਾਰ ਘਟ ਰਹੀਆਂ ਨੇ। ਰੋਜ਼ ਹੀ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਜਿੱਥੇ ਦੀਵਾਲੀ ਤੋਂ ਪਹਿਲਾਂ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਰੇਟ ਲਗਾਤਾਰ ਵਧ ਰਹੇ ਸਨ, ਇੱਕ ਵਾਰ ਸੋਨੇ ਚਾਂਦੀ ਦੀਆਂ ਕੀਮਤਾਂ ਉੱਚ ਪੱਧਰ ਤੇ ਪਹੁੰਚਣ ਤੋਂ ਬਾਅਦ ਦੀਵਾਲੀ ਤੋਂ ਬਾਅਦ ਲਗਾਤਾਰ ਘਟ ਰਹੀਆਂ ਨੇ। ਹਰ ਰੋਜ਼ ਕੀਮਤਾਂ ਦੇ ਵਿੱਚ ਕਮੀ ਦਰਜ ਕੀਤੀ ਜਾ ਰਹੀ ਹੈ। ਦੀਵਾਲੀ ਤੋਂ ਬਾਅਦ ਲਗਾਤਾਰ ਦੂਜੇ ਹਫ਼ਤੇ ਵੀ ਸੋਨੇ ਤੇ ਚਾਂਦੀ ਦੋਵੇਂ ਕੀਮਤੀ ਧਾਤਾਂ ਦੇ ਵਿੱਚ ਲਗਾਤਾਰ ਗਿਰਾਵਟ ਆਈ ਹੈ।
ਸੋਨੇ ਦੀਆਂ ਕੀਮਤਾਂ ਦੀ ਗੱਲ ਕਰੀਏ ਤਾਂ ਇਸ ਹਫ਼ਤੇ 24 ਕੈਰਟ ਸੋਨਾ 2620 ਰੁਪਏ ਪ੍ਰਤੀ 10 ਗ੍ਰਾਮ ਦੇ ਹਿਸਾਬ ਦੇ ਨਾਲ ਸਸਤਾ ਹੋਇਆ ਹੈ, ਜਦਕਿ 22 ਕੈਰਟ ਸੋਨੇ ਦੀ ਕੀਮਤ ਦੇ ਵਿੱਚ 2400 ਰੁਪਏ ਪ੍ਰਤੀ 10 ਗ੍ਰਾਮ ਦੀ ਕਮੀ ਦਰਜ ਕੀਤੀ ਗਈ ਹੈ। ਉੱਥੇ ਹੀ 24 ਕੈਰਟ ਸੋਨੇ ਦੀ ਕੀਮਤ ਜਿਹੜੀ ਹੈ ਉਹ 1,23,150 ਰੁਪਏ ਪ੍ਰਤੀ 10 ਗ੍ਰਾਮ, 22 ਕੈਰਟ ਸੋਨੇ ਦੀ ਕੀਮਤ 1,13,160 ਰੁਪਏ ਪ੍ਰਤੀ 10 ਗ੍ਰਾਮ ਦਰਜ ਕੀਤੀ ਗਈ ਹੈ। ਸੋਨੇ ਦੇ ਨਾਲ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਕਮੀ ਆਈ ਹੈ। ਇਸ ਹਫ਼ਤੇ ਚਾਂਦੀ 3000 ਰੁਪਏ ਪ੍ਰਤੀ ਕਿਲੋਗ੍ਰਾਮ ਸਸਤੀ ਹੋਈ ਹੈ। ਇਹ ਤੀਜਾ ਹਫ਼ਤਾ ਹੈ ਜਦੋਂ ਚਾਂਦੀ ਦੀਆਂ ਕੀਮਤਾਂ ਘਟ ਰਹੀਆਂ ਨੇ। ਹਾਲਾਂਕਿ 1 ਨਵੰਬਰ ਨੂੰ ਇੰਦੌਰ ਦੇ ਬਾਜ਼ਾਰ ਦੇ ਵਿੱਚ 600 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਵਾਧਾ ਵੀ ਦਰਜ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਲਗਾਤਾਰ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਜਾਰੀ ਹੈ। ਚਾਂਦੀ ਦੀਆਂ ਕੀਮਤਾਂ 1,50,800 ਰੁਪਏ ਪ੍ਰਤੀ ਕਿਲੋਗ੍ਰਾਮ ਇਸ ਵੇਲੇ ਹੋ ਗਈਆਂ ਨੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।